ਨਾ ਚ ਜਦੋਂ ਰਾਮ ਰਹੀਮ ਨੂੰ ਬੇ ਲੋੜੀਆਂ ਜਿਹੜੀਆਂ ਸਹੂਲਤਾਂ ਦਿੱਤੀਆਂ ਗਈਆਂ ਜਿਦੇ ਵਿੱਚ ਪ੍ਰੋਲ ਜਿਹਦੇ ਵਿੱਚ ਉਹਨੂੰ ਛੁੱਟੀ ਜਿਹੜੀ ਆ ਫਰਲੋ ਜੀ ਨੂੰ ਕਹਿੰਦੇ ਆ ਉਹ ਲਗਾਤਾਰ ਦਿੱਤੀ ਜਾਂਦੀ ਰਹੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਨੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦੇ ਆ ਹਾਈ ਕੋਰਟ ਦੇ ਵਿੱਚ ਇੱਕ ਅਪੀਲ ਲਾਈ ਸੀ ਉਹ ਅਪੀਲ ਕਰੀਬ ਮੈਂ ਡੇਟ ਸ਼ਾਇਦ ਅੱਜ ਨਾਲ ਕਲੀਅਰ ਦੱਸ ਸਕਦਾ ਵਾਂ ਇੱਕ ਸਾਲ ਦੇ ਕਰੀਬੋ ਸਾਰਾ ਕੁਝ ਹੋ ਚੁੱਕਿਆ ਇਸ ਇੱਕ ਸਾਲ ਦੇ ਸਮੇਂ ਦੇ ਅੰਦਰ ਬਹੁਤ ਵਾਰ ਜਿਹੜਾ ਸੌਦਾ ਸਾਧ ਨੇ ਰਾਮ ਰਹੀਮਾ ਉਹ ਫਿਰ ਬਾਹਰ ਆਉਂਦੇ ਆ ਤੇ ਆ ਕੇ ਉਹ ਇੱਥੇ ਹਰਿਆਣਾ ਸਰਕਾਰ ਦੇ ਜਿਹੜੇ ਸੂਬਾ ਪਧਰੀ ਪ੍ਰੋਗਰਾਮ ਆ ਉਹਨਾਂ ਦੇ ਵਿੱਚ ਮੁੱਖ ਮਹਿਮਾਨ ਵੀ ਬਣਦੇ ਆ ਤੇ ਜਿਹੜੇ ਹਰਿਆਣਾ ਦੇ ਵਿੱਚ ਐਮਐਲਏ ਨੇ ਸਾਡੇ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਤ ਉਹ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਜਿਹੜੇ ਕੀ ਵਰਚੁਅਲ ਪ੍ਰੋਗਰਾਮ ਹੁੰਦੇ ਆ ਉਹਨਾਂ ਵਿੱਚ ਜਾ ਕੇ ਉਹਨਾਂ ਨੂੰ ਪਤਾ ਜੀ ਦੇ ਤੌਰ ਤੇ ਸਬੋਧਨ ਕਰਕੇ ਬਹੁਤ ਸਾਰੀਆਂ ਫੇਵਰ ਲੈਂਡ ਦੀਆਂ ਕੋਸ਼ਿਸ਼ਾਂ ਕਰਦੇ ਆ ਸੋ ਸਾਨੂੰ ਹੈਰਾਨੀ ਇਸ ਗੱਲ ਦੀ ਹੋਈ ਕਿ ਭਾਵੇਂ ਇਹ ਗੱਲ ਅਸੀਂ ਮੰਨ ਚੁੱਕੇ ਆ ਕਿ ਸਿੱਖਾਂ ਦੇ ਨਾਲ ਜਿਹੜਾ ਇਸ ਦੇਸ਼ ਦਾ ਵਤੀਰਾ ਵਾ ਉਹ ਇੱਕ ਨੁਕਤਾਈ ਹੈ ਕਿ ਉਹ ਸਿੱਖਾਂ ਦੇ ਮਾਮਲੇ ਨੂੰ ਲੈ ਕੇ ਕਦੇ ਵੀ ਸਰਕਾਰਾਂ ਕਬੀਲ ਨਹੀਂ ਹੋਈਆਂ ਚਾਹੇ ਕਾਂਗਰਸਾ ਚਾਹੇ ਮੌਜੂਦਾ ਭਾਜਪਾ ਸਰਕਾਰ ਆ ਪਰ ਇੱਕ ਗੱਲ ਇਹ ਨਹੀਂ ਸਮਝ ਲੱਗੀ ਕਿ ਜਿਸ ਦੇਸ਼ ਦੇ ਕਾਨੂੰਨ ਨੇ ਜਿਸ ਦੇ ਦੀ ਨਿਆਂਪਾਲਿਕਾ ਨੇ ਕਿਸੇ ਵਿਅਕਤੀ ਨੂੰ ਉਸ ਦੇ ਦੋਸ਼ਾਂ ਅਧੀਨ ਬਲਾਤਕਾਰ ਦੇ ਦੋਸ਼ ਹੈ ਜਾਂ ਜਿਨਾ ਕਤਲ ਦਾ ਦੋਸ਼ ਹੈ ਜਾਂ ਹੋਰ ਦੋਸ਼ ਪੈਂਡਿੰਗ ਨੇ ਉਹਨਾਂ ਦੇ ਅਧੀਨ سنگੀਨ ਜੁਰਮ ਦੇ ਅਧੀਨ ਉਹਨੂੰ ਸਜ਼ਾ ਦਿੱਤੀ ਗਈ ਹੋਵੇ ਤੇ ਉਹ ਇਸ ਤਰ੍ਹਾਂ ਵਿਚਰੇ ਜਿਸ ਤਰ੍ਹਾਂ ਕੋਈ ਬਹੁਤ ਮਹਾਨ ਇੱਕ ਦਾਰਸ਼ਨਿਕ ਵਿਅਕਤੀ ਹੁੰਦਾ ਜਿਹੜਾ ਸਮਾਜ ਨੂੰ ਇੱਕ ਚੰਗਾ ਸੰਦੇਸ਼ ਦਿੰਦਾ ਸਾਨੂੰ ਇਸ ਗੱਲ ਤੇ ਬੜਾ ਅਫਸੋਸ ਸੀ ਤੇ ਮੈਂ ਅਸੀਂ ਇਹ ਸਮਝਦੇ ਸੀ ਕਿ ਜਿਹੜੀ ਨ્યાય ਪਾਲਕਾ ਵਾ ਉਹ ਆਪਣੇ ਆਪ ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਬੜੀ ਉਹ ਹੱਥੀ ਹੋ ਕੇ ਬੈਠੀ ਦਿਖਾਈ ਦੇ ਰਹੀ ਆ ਪਰ ਅੱਜ ਹਾਈ ਕੋਰਟ ਵੱਲੋਂ ਇਹ ਗੱਲ ਕਹੀ ਜਾਣੀ ਭਾਵੇਂ ਕਿ ਬਹੁਤ ਦੇਰ ਬਾਅਦ ਇਸ ਗੱਲ ਦਾ ਧਿਆਨ ਕੀਤਾ ਗਿਆ ਚੰਗੀ ਗੱਲ ਆ ਕਿ ਉਹਨਾਂ ਨੇ ਕਿਹਾ ਕਿ ਹੋਰ ਕਿਸੇ ਨੂੰ ਕੀ ਦਿੱਤੀ ਜਾਂਦੀ ਆ ਹੁਣ ਤੱਕ ਕਿਉਂਕਿ ਖੱਟਰ ਸਾਹਿਬ ਨੇ ਪਹਿਲਾਂ ਇਹ ਗੱਲ ਕਹੀ ਸੀ ਕਿ ਅਸੀਂ ਕਾਨੂੰਨ ਦੇ ਮੁਤਾਬਕ ਹੀ ਦੇ ਰਹੇ ਆ ਪਰ ਇਹ ਕਾਨੂੰਨ ਚਲੋ ਸਿੱਖਾਂ ਤੇ ਨਹੀਂ ਲਾਗੂ ਹੁੰਦਾ ਪਰ ਹੋਰ ਕਿਸੇ ਤੇ ਵੀ ਨਹੀਂ ਹੋਇਆ ਕਿ ਉਹਨੂੰ ਪ੍ਰੋਲ ਦਿੱਤੀ ਜਾਂਦੀ ਆ ਜਾਂ ਹੋਰ ਕੁਝ ਕੀਤਾ ਜਾਂਦਾ ਤੋ ਅਸੀਂ ਬੜੀ ਹੈਰਾਨੀ ਇਸ ਗੱਲ ਦੀ ਕਿ ਇਹ ਦੇਸ਼ ਦੇ ਵਿੱਚ ਵੱਡਾ ਦਾਵਾ ਕੀਤਾ ਜਾ ਰਿਹਾ ਕਿ ਮੋਦੀ ਹੈ ਤਾਂ ਸੰਭਵਨ ਹੈ ਇਹ ਮੋਦੀ ਫੇਸ ਨੂੰ ਲੈ ਕੇ ਤੀਜੀ ਵਾਰ ਮੈਦਾਨ ਵਿੱਚ ਨੇ ਭਾਰਤੀ ਜਨਤਾ ਪਾਰਟੀ ਕੀ ਹੁੰਦਾ ਕੀ ਨਹੀਂ ਹੁੰਦਾ ਤਾਂ ਜਿਹੜੇ ਵੋਟ ਮਹ ਜਿਹੜੇ ਵੋਟਰ ਮਹ ਰਾਜ ਜੀ ਇਹ ਗੱਲ ਦੱਸਣਗੇ ਪਰ ਮੈਨੂੰ ਹੈਰਾਨੀ ਇਸ ਗੱਲ ਦੀ ਕਿ ਹਰਿਆਣਾ ਦੇ ਵਿੱਚ ਕਿਉਂ ਰਾਮ ਰਹੀਮ ਹੈ ਤਾਂ ਸੰਭਵਨ ਹੈ ਦੀ ਗੱਲ ਕਿਉਂ ਦੇਖੀ ਜਾਂਦੀ ਹੈ ਕੀ ਹੁਣ ਭਾਰਤੀ ਜਨਤਾ ਪਾਰਟੀ ਦੇ ਹਲਾਫ ਹਰਿਆਣਾ ਵਿੱਚ ਐਡੇ ਮਾੜੇ ਹੋ ਗਏ ਨੇ ਕਿ ਉਹ ਹੁਣ ਰਾਮ ਰਹੀਮ ਦੀਆਂ ਫੌੜੀਆਂ ਦੇ ਨਾਲ ਸੱਤਾ ਵਿੱਚ ਆਉਂਦੀ ਜਿਹੜੀ ਆ ਕੋਸ਼ਿਸ਼ ਕਰ ਰਹੇ ਨੇ ਬਹੁਤ ਮਾੜੀ ਗੱਲ ਆ ਇਸ ਦੇ ਨਾਲ ਸਾਡੇ ਸਮਾਜਿਕ ਵਰਤਾਰੇ ਵਿੱਚ ਬਹੁਤ ਮਾੜੀ ਗੱਲ ਹੋਈ ਤੇ ਖਾਸ ਤੌਰ ਤੇ ਨਿਆਂ ਪਾਲਿਕਾ ਦੀ ਇਸ ਗੱਲ ਦੇ ਵਿੱਚ ਵੱਡੀ ਢੇਟੀ ਸੀ ਜਿਨ੍ਹਾਂ ਨੇ ਉਸ ਨੂੰ ਸਜ਼ਾ ਦਿੱਤੀ ਪਰ ਸਰਕਾਰਾਂ ਨੇ ਉਹਨੂੰ ਬਖਸ਼ਿਆ ਅਸੀਂ ਤਾਂ ਪਹਿਲਾਂ ਇਹ ਵੀ ਕਿਹਾ ਸੀਗਾ ਕਿ ਉਹਨੂੰ ਤੁਸੀਂ ਰਿਹਾਈ ਕਰ ਦਿਓ ਆਪਣੇ ਵੱਡਾ ਆਪਣਾ ਵੱਡਾ ਕੋਈ ਜਿਵੇਂ ਕਾਨੂੰਨ ਦਾ ਨੁਕਤਾ ਕੱਢ ਕੇ ਪਰ ਅੱਜ ਹਾਈ ਕੋਰਟ ਨੇ ਜਿਹੜੀ ਗੱਲ ਕੀਤੀ ਹੈ ਸ਼ਰੋਨੀ ਕਮੇਟੀ ਦੀ ਇਸ ਰੈਟ ਤੇ ਤੇ ਸਾਨੂੰ ਥੋੜੀ ਸੰਤੁਸ਼ਟੀ ਹੈ ਅਸੀਂ ਸੋਚਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਹਾਈ ਕੋਰਟ ਨੇ ਜੋ ਡਾਟਾ ਮੰਗਿਆ ਉਹ ਵੀ ਦੇਣਗੇ ਤੇ ਅੱਗੇ ਤੋਂ ਉਹਨਾਂ ਨੇ ਜ਼ਿਕਰ ਕੀਤਾ ਕਿ ਹਾਈ ਕੋਰਟ ਤੋਂ ਮਨਜ਼ੂਰੀ ਲੈਣੀ ਪੈਗੀ ਕੁਝ ਨਾ ਕੁਝ ਇਸ ਗੱਲ ਦੀ ਰਾਹਤ ਹੈ ਆਉਣ ਵਾਲਾ ਸਮਾਂ ਦੱਸੇਗਾ ਕਿ ਜਿਹੜੀ ਹਾਈ ਕੋਰਟ ਆ ਇਸ ਦਾ ਕਿੰਨਾ ਗੰਭੀਰ ਨੋਟਿਸ ਲੈਂਦੀ ਆ ਜਿਹੜੀਆਂ ਗੱਲਾਂ ਨੂੰ ਲੈ ਕੇ ਫੇਵਰ ਕੀਤੀ ਗਈ ਆ ਰਾਮ ਰਹੀਮ ਦੀ ਹਰਿਆਣਾ ਦੀ ਸਰਕਾਰ ਵੱਲੋਂ ਸੋ ਇਸ ਮਾਮਲੇ ਤੇ ਚੰਗੀ ਗੱਲ ਕੋਈ ਹੋਊਗੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ